ਹਾਂਜੀ, ਕੀ ਹਾਲ ਚਾਲ ਜੀ? ਅੱਜ ਅਸੀਂ ਆਪਣੇ ਝਾਮਾ ਪਿੰਡ ਵਿੱਚ ਹੀ ਬੈਠੇ ਹੋਏ ਹਾਂ। ਇੱਥੋਂ ਇੱਕ ਤੁਹਾਨੂੰ ਆਪਾਂ ਅੱਜ ਬਾਈ ਨਾਲ ਮਿਲਾਵਾਂਗੇ। ਇਹ ਸਾਡੇ ਪਿੰਡ ਦਾ ਹੀ ਆ, ਸਾਡਾ ਭਰਾ ਹੀ ਆ ਤੇ ਬਾਈ ਦੇ ਵਿੱਚ ਬਹੁਤ ਸਾਰਾ ਹੁਨਰ ਆ। ਬਾਈ ਦੀ ਜਿਹੜੀ ਲਿਖਣੀ ਵੀ ਆ ਉਹ ਬਹੁਤ ਬਾ ਕਮਾਲ ਆ। ਜਿਹੜੇ ਆਵਾਜ਼ ਆ ਭਾਜੀ ਹੁਣਾਂ ਦੀ ਉਹ ਵੀ ਬਹੁਤ ਵਧੀਆ, ਤੇ ਭਾਜੀ ਹੁਣੀ ਮਿਊਜ਼ਿਕ ਵੀ ਆਪ ਹੀ ਤਿਆਰ ਕਰਦੇ ਆ ਤੇ ਸਾਰਾ ਕੁਝ ਇਹਨਾਂ ਦਾ ਯਾਨੀ ਕਿ ਆਪ ਹੀ ਤਿਆਰ ਕਰਦੇ ਆ। ਅੱਜ ਇਹਨਾਂ ਤੁਹਾਨੂੰ ਆਪਾਂ ਬਾਈ ਗੁਰਚਰਨ ਨਾਲ ਮਿਲਾਵਾਂਗੇ। ਹਾਂਜੀ ਗੁਰਚਰਨ ਜੀ, ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਚਰਨ ਜੀ, ਅੱਜ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦੇਵੋ ਕਿ ਆਪਣੀ ਪਹਿਲਾਂ ਤਾਂ ਸਟੱਡੀ ਬਾਰੇ ਦੱਸੋ।
ਮੈਂ ਛੇਵੀਂ ਤੋਂ ਪਲੱਸ ਟੂ ਪੜ੍ਹਿਆ ਨਵੋਦਿਆ ਵਿਦਿਆਲਿਆ, ਪੰਜਵੀਂ 'ਚ ਟੈਸਟ ਦਿੱਤਾ ਸੀਗਾ, ਪੇਪਰ ਦਿੱਤਾ ਸੀਗਾ ਅਤੇ ਮੈਂ ਉੱਥੇ ਛੇਵੀਂ ਤੋਂ ਪਲੱਸ ਟੂ ਹੋਸਟਲ ਵਿੱਚ ਰਿਹਾ।
ਹਾਂਜੀ, ਠੀਕ ਹੈ ਜੀ,
ਉਸ ਤੋਂ ਬਾਅਦ ਮੈਂ ਖਾਲਸਾ ਕਾਲਜ ਗੜ੍ਹਦੀਵਾਲ, ਉੱਥੋਂ ਮੈਂ ਆਪਣੀ ਬੀ ਏ ਕੀਤੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਬੀ ਏ ਕਰਦਾ ਸੀਗਾ, ਉਦੋਂ ਮੇਰੇ ਫਸਟ ਫਾਦਰ ਸਾਹਿਬ ਨੇ ਮੈਨੂੰ ਕਿਹਾ ਸੀਗਾ ਵੀ ਮਤਲਬ ਰਬਾਬ ਸਿੱਖ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਰਬਾਬ ਮੈਨੂੰ ਉਹਨਾਂ ਨੇ ਸਿਖਾਈ। ਉਸ ਤੋਂ ਬਾਅਦ ਫਿਰ ਮੈਂ ਸਭ ਤੋਂ ਜ਼ਿਆਦਾ ਸੌਂਗ ਜਿਹੜੇ ਸੁਣਦਾ ਸੀਗਾ, ਉਹ ਸੁਣਦਾ ਸੀਗਾ ਸਿੱਧੂ ਮੂਸੇਵਾਲੇ ਦੇ।
ਠੀਕ ਹੈ ਜੀ,
ਅਤੇ ਸਿੱਧੂ ਮੂਸੇਵਾਲੇ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ। ਮੈਂ ਖੋਜ ਪੜਤਾਲ ਕੀਤੀ ਵੀ ਕਿੱਦਾਂ ਕਿੱਦਾਂ ਮਿਊਜ਼ਿਕ ਬਣਦਾ, ਕਿੱਦਾਂ ਕਿੱਦਾਂ ਲਿਰਿਕਸ ਬਣਦੀ ਹੈ ਨਾ, ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਫਿਰ ਮੈਂ ਸਿੱਖਣ ਦਾ ਮੈਨੂੰ ਚਸਕਾ ਪਿਆ ਵੀ ਹਾਂ ਮੈਂ ਯਾਰ ਮੈਂ ਕੁਝ ਸਿੱਖਣਾ ਅਤੇ ਮਿਊਜ਼ਿਕ ਵਿੱਚ ਮਤਲਬ ਬਹੁਤ ਸਕੋਪ ਹੈਗਾ ਆ ਇਸ ਲਾਈਨ ਦੇ ਵਿੱਚ ਅਤੇ ਮੈਂ ਜਾਣਾ ਚਾਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ,
ਅਤੇ ਮੈਂ ਫਿਰ ਘਰਦਿਆਂ ਨੂੰ ਕਹਿ ਕੇ ਫਿਰ ਮੈਂ ਸਿੱਖਣਾ ਸ਼ੁਰੂ ਕੀਤਾ ਜਲੰਧਰ ਬਲੱਡੀ ਬੀਟ ਹੋਣਾ ਤੋਂ, ਉਹਨਾਂ ਤੋਂ ਪ੍ਰੋਡਕਸ਼ਨ ਸਿੱਖੀ, ਤਿੰਨ ਮਹੀਨੇ ਦਾ ਕੋਰਸ ਕੀਤਾ।
ਠੀਕ ਹੈ ਜੀ,
ਉਸ ਤੋਂ ਬਾਅਦ ਮਨੀ ਔਨ the beat, ਉਹਨਾਂ ਕੋਲੋਂ ਮੈਂ ਆਪਣਾ ਜਿਹੜਾ ਮਿਕਸਿੰਗ ਦਾ ਹੈਗਾ ਉਹ ਕੋਰਸ ਪੂਰਾ ਕੀਤਾ।
ਠੀਕ ਹੈ ਜੀ,
ਉਸ ਤੋਂ ਬਾਅਦ ਮੇਰੀ ਮਿਹਨਤ ਆ ਆਪਣੀ ਅਤੇ ਮੈਂ ਐਮ ਏ ਹੁਣ ਕਰਦਾ ਪਿਆ ਨਾਲ ਨਾਲ ਅਤੇ ਆਪਣਾ ਮਿਊਜ਼ਿਕ ਦਾ ਵੀ ਕੰਮ ਨਾਲ ਨਾਲ ਕਰਦਾ ਪਿਆ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਤੱਕ ਕਿੰਨੇ ਕੁ ਗਾਣੇ ਕਰ ਚੁੱਕੇ ਹੋ ਤੁਸੀਂ?
ਹਾਂਜੀ, ਅੱਜ ਤੱਕ ਮੈਂ ਵੀਹ ਪੱਚੀ ਗਾਣੇ ਕੀਤੇ ਹੋਣੇ ਆ। ਉਹਨਾਂ ਵਿੱਚ ਜਿਹੜੇ ਮੇਰੇ ਆਪਣੇ ਗਾਣੇ ਆ ਉਹ ਮੇਰੇ ਹੈਗੇ ਆ ਦਸ ਕੁ ਗਾਣੇ ਹੋਣੇ, ਅਤੇ ਉਹ ਤੋਂ ਇਲਾਵਾ ਜਿਹੜੇ ਮਤਲਬ ਮਿਕਸ ਮਾਸਟਰ ਜਿਹੜੇ ਕੀਤੇ ਆ ਉਹ ਅਲੱਗ ਆ।
ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਪੰਤਾਲੀ ਛਿਆਲੀ ਇੰਨੇ ਕੁ ਗਾਣੇ ਟੋਟਲ ਜੇ ਮੈਂ ਕਹਾਂ ਤਾਂ ਇੰਨੇ ਕੁ ਕੀਤੇ ਹੋਣੇ ਆ, ਉਹ ਤੋਂ ਜ਼ਿਆਦਾ ਵੀ ਹੋ ਸਕਦੇ।
ਬਿਲਕੁਲ ਜੀ।
ਹਾਂਜੀ,
ਤੇ ਆਪਣਾ ਪਹਿਲਾ ਗੀਤ ਕਿਹੜਾ ਆਇਆ ਸੀਗਾ ਜਿਹੜਾ ਸਭ ਤੋਂ ਪਹਿਲਾਂ ਫਸਟ ਟਾਈਮ ਕੀਤਾ ਸੀ ਤੁਸੀਂ?
ਸਭ ਤੋਂ ਪਹਿਲਾਂ ਮੇਰਾ ਗਾਣਾ ਸੀਗਾ ਪਾਲੀ ਨਾਂ ਦਾ ਸੀਗਾ, ਆਪਣੇ ਕਾਲਜ ਹੀ ਪੜ੍ਹਦਾ ਹੁੰਦਾ ਸੀਗਾ, ਉਹਦਾ Song ਮੈਂ ਕੀਤਾ ਸੀਗਾ ਸਭ ਤੋਂ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਆਪਣਾ Song ਸਭ ਤੋਂ ਪਹਿਲਾਂ ਕੀਤਾ ਸੀਗਾ ਜਿਹੜਾ ਦੁਆਬਾ ਬੋਏ।
ਦੁਆਬਾ ਬੋਏ।
ਦੁਆਬਾ ਬੋਏ ਮੈਂ ਇੱਦਾਂ ਹੀ ਮਤਲਬ ਸਭ ਤੋਂ ਪਹਿਲਾਂ ਪਹਿਲਾਂ ਉਹਦਾ ਮਿਊਜ਼ਿਕ ਵੀ ਇੰਨਾ ਕਹਿ ਲਓ ਵੀ ਸਹੀ ਨਹੀਂ ਸੀਗਾ, ਕਿਉਂਕਿ ਉਦੋਂ ਸਟਾਰਟਿੰਗ ਸੀਗੀ, ਹਾਂ ਸਿੱਖਦਾ ਹੁੰਦਾ, ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇੰਪਰੂਵਮੈਂਟ ਹੁੰਦੀ ਗਈ ਮਿਊਜ਼ਿਕ ਵਿੱਚ ਅਤੇ ਅੱਜ ਮਿਊਜ਼ਿਕ ਕਹਿ ਲਓ ਵੀ ਮਤਲਬ ਪ੍ਰੋਫੈਸ਼ਨਲ ਟੱਚ ਥੋੜ੍ਹਾ ਬਹੁਤ ਆ ਰਿਹਾ ਅਤੇ ਵਧੀਆ ਆ ਅਤੇ ਅੱਗੇ ਤੋਂ ਅੱਗੇ ਹੋਰ ਵਧੀਆ ਹੁੰਦਾ ਰਹੂਗਾ।
ਹਾਂਜੀ, ਸਟਾਰਟਿੰਗ ਦੇ ਵਿੱਚ ਬੰਦਾ ਯਾਨੀ ਕਿ ਸਿੱਖਦਾ ਹੁੰਦਾ ਅੱਜ ਤੱਕ ਤਾਂ।
ਹਾਂਜੀ
ਬਿਲਕੁਲ ਜੀ। ਬਾਈ ਜੀ, ਇੱਕ ਨਾ ਤੁਹਾਡੀ ਵੀਡੀਓ ਆਪਾਂ ਦੇਖੀ ਸੀ, ਉਹ ਰਵਨੀਤ ਕੰਟੀਨੀ ਮੰਡੀਰ ਵਾਲੇ ਮੁੰਡੇ ਨੇ ਵੀ ਨਾ ਸਟੋਰੀ ਪਾਈ ਸੀਗੀ ਤੁਹਾਡੀ, ਉਹ ਬਹੁਤ ਵਾਇਰਲ ਹੋਈ ਸੀਗੀ।
ਹਾਂਜੀ,
ਉਹ ਦੱਸੋ ਉਹਦੇ ਬਾਰੇ ਕੋਈ ਕਿੱਸਾ ਦਾ।
ਉਹ ਮੈਂ ਤੁਹਾਨੂੰ Song ਪਹਿਲਾਂ ਸੁਣਾਉਣਾ ਇੱਕ ਕਲਿੱਪ ਥੋੜ੍ਹੀ ਜਿਹੀ।
ਹਾਂਜੀ, ਠੀਕ ਹੈ ਜੀ,
ਕਹਿੰਦੇ ਬੰਦਾ ਨਹੀਂ ਮੈਂ ਠੀਕ, ਪਿੱਛੇ ਘੁੰਮਦੀ ਪੁਲਿਸ,
ਪਿੱਛੇ ਘੁੰਮਦੀ ਪੁਲਿਸ ਮੈਨੂੰ ਫੜਨੇ ਨੂੰ ਕਾਲੀ, ਦਸਾਂ ਮਸਲਾ ਆ ਕੀ? ਸੁਣੋ ਮੇਰੇ ਬਾਰੇ, ਮੈਂ ਭੇਦ ਖੁੱਲਾ ਸਾਰੇ। ਹੱਕ ਸੱਚ ਲਈ ਲੜੇ ਆ, ਨਾ ਕੰਮ ਕੀਤੇ ਕਾਲੇ। ਚੰਗੇ ਜੇਲਾਂ ਵਿੱਚ ਕੈਦ, ਗੁੰਡੇ ਸ਼ਰੇਆਮ ਘੁੰਮੇ। ਆਇਆ ਕਲਯੁਗ ਦਾ ਦੌਰ ਤਾਂ ਹੀ ਰਾਹ ਪਏ ਨੇ ਸੁਨੇ। ਲੋਕ ਰੱਬ ਨੂੰ ਆ ਭੁੱਲੇ, ਤਾਂ ਹੀ ਖੂਨ ਥੱਲੇ ਡੁੱਲੇ। ਖੁੱਲੇ ਨਸ਼ਿਆਂ ਦੇ ਗੇਟ, ਕੁੱਤੀ ਚੋਰਾਂ ਨਾਲ ਘੁੰਮੇ। ਇੱਥੇ ਝੂਠ ਵਿਕੇ ਸ਼ਰੇਆਮ, ਲੋਕ ਪੈਸੇ ਮੂਹਰੇ ਡਿੱਗੇ ਸ਼ਰੇਆਮ। ਇੱਥੇ ਝੂਠ ਵਿਕੇ ਸ਼ਰੇਆਮ, ਲੋਕ ਪੈਸੇ ਮੂਹਰੇ ਡਿੱਗੇ ਸ਼ਰੇਆਮ। ਇੱਥੇ ਵਿਕੀ ਆ ਜ਼ਮੀਨ, ਨਾਲੇ ਵਿਕੀ ਆ ਜ਼ੁਬਾਨ। ਇਹੀ ਕੰਮਾਂ ਨਾਲ ਲੋਕਾਂ ਦੀ ਇੱਥੇ ਚੱਲਦੀ ਦੁਕਾਨ। ਜੋਣੇ ਦੁਨੀਆ ਤੋਂ ਵੱਖ ਰਾਜ ਜਿਨ੍ਹਾਂ ਦੇ ਨੇ ਅੱਡ। ਝੂਠ ਨੂੰ ਸੱਚ ਮੰਨੇ ਨਾ, ਜਨੂਨ ਚਿਬ ਕੱਢ। ਗਲਤੀ ਆ ਇੱਕੋ ਬਸ ਗਿਣਤੀ ਚ ਘੱਟ, ਗਿਣਤੀ ਚ ਘੱਟ, ਬਸ ਗਿਣਤੀ ਚ ਘੱਟ। ਗਲਤੀ ਆ ਇੱਕੋ ਬਸ ਗਿਣਤੀ ਚ ਘੱਟ, ਗਿਣਤੀ ਚ ਘੱਟ, ਬਸ ਗਿਣਤੀ ਚ ਘੱਟ। ਕਹਿੰਦੇ ਬੰਦਾ ਨਹੀਂ ਮੈਂ ਠੀਕ।
ਕਿੱਥੋਂ ਕਰ ਲੂਗੀ ਟੀਜ਼, ਲੱਗੀ ਲੋਕਾਂ ਦੀ ਉਮੀਦ।
ਬਹੁਤ ਵਧੀਆ ਬਾਈ ਜੀ। ਤੇ ਭਾਜੀ ਬਹੁਤ ਵ- ਡੂੰਘੀ ਕਲਮ ਤੁਹਾਡੀ, ਇਹ ਕਿੱਦਾਂ ਤੁਹਾਨੂੰ ਸੋਚ ਕਿੱਥੋਂ ਆਈ ਇੰਨੀ ਡੂੰਘੀ ਕਲਮ? ਕਿਉਂਕਿ ਅੱਜ ਕੱਲ੍ਹ ਨੌਜਵਾਨ ਤਾਂ ਜ਼ਿਆਦਾ ਸ਼ੋਸ਼ੇ ਬਾਸ਼ੇ ਲਿਖਦੇ ਆ, ਤੇ ਤੁਹਾਨੂੰ ਕਿੱਦਾਂ ਜਨੂੰਨ ਆਇਆ ਕਿ ਲਿਖਣ ਦਾ ਇਹਦਾ?
ਇਹ ਹਾਂਜੀ ਇਹ ਮੈਂ ਜਿੱਦਾਂ ਹੁਣ ਸਿੱਖੀ ਵੱਲ ਮੇਰਾ ਬਹੁਤ ਰੁਝਾਨ ਹੈਗਾ। ਮੇਰੇ ਫਾਦਰ ਸਾਹਿਬ ਵੀ ਜਿੱਦਾਂ ਗ੍ਰੰਥੀ ਸਿੰਘ ਰਹੇ ਆ ਅਤੇ ਉਹ ਸਿੱਖ ਇਤਿਹਾਸ ਨਾਲ ਥੋੜ੍ਹਾ ਬਹੁਤ ਜੁੜਿਆ ਅਤੇ ਸਿੱਖ ਇਤਿਹਾਸ ਦੇ ਨਾਲ ਜੁੜੇ ਜਿਹੜੇ ਮੁੱਦੇ ਜਿਹੜੇ ਚੱਲਦੇ ਆ ਨਾ ਅੱਜ ਕੱਲ੍ਹ, ਅਤੇ ਇਹ ਮੈਂ ਬਹੁਤ ਚੀਜ਼ਾਂ ਨੋਟਿਸ ਕਰਦਾ ਵੀ ਜਿਹੜੇ ਚੰਗੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਜੇਲ੍ਹ ਬਹੁਤ ਹੁੰਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ।
ਜਿੱਦਾਂ ਹੁਣ ਭਾਨਾ ਸਿੱਧੂ 'ਤੇ ਵੀ ਉਹ ਹੋ ਗਿਆ ਸੀਗਾ ਅਤੇ ਇੱਕ ਝੋਟਾ ਸੀਗਾ ਮਾਨਸੇ ਦਾ, ਉਹਨੂੰ ਵੀ ਉਹ ਜੇਲ੍ਹ 'ਚ ਕਰ ਦਿੱਤਾ ਸੀਗਾ ਹੈ ਨਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਹੁਣ ਅੰਮ੍ਰਿਤਪਾਲ ਸਿੰਘ ਉਹ ਵੀ ਜੇਲ੍ਹ 'ਚ ਕਰਤਾ ਇਹਨਾਂ ਨੇ, ਜਿਹੜੇ ਚੰਗੇ ਕੰਮ ਕਰਦੇ ਹੈ ਨਾ।
ਬਿਲਕੁਲ ਜੀ। ਹਾਂਜੀ ਹਾਂਜੀ।
ਅਤੇ ਜਿਹੜੀ ਗੁੰਡਾਗਰਦੀ ਆ, ਲੋਕ ਜਿਹੜੇ ਇਹੋ ਜਿਹੇ ਸ਼ਰੇਆਮ ਘੁੰਮਦੇ ਆ ਅਤੇ ਇਹਨਾਂ 'ਤੇ ਕੋਈ ਵੀ ਉਹ ਨਹੀਂ ਹੁੰਦਾ ਹੈ ਨਾ ਇੰਸੀਡੈਂਟ ਜਾਂ ਕੋਈ ਵੀ ਕੇਸ ਕੂਸ। ਅਤੇ ਇਹ ਸੋਚ ਵਿਚਾਰ ਕੇ ਮਤਲਬ ਇੱਦਾਂ ਹੀ ਨਾ ਆਪਣੇ ਆਪ ਗਾਣਾ ਬਣ ਗਿਆ ਇਹਨਾਂ 'ਤੇ ਵੀ ਜਿੱਦਾਂ ਸੋ ਜਿੱਦਾਂ ਜਿੱਦਾਂ ਮੈਂ ਸੋਚੀ ਗਿਆ ਅਤੇ ਉੱਦਾਂ ਉੱਦਾਂ ਬਸ ਅੱਗੇ ਅੱਗੇ ਹਾਂ ਬਣਦਾ ਗਿਆ।
ਬਿਲਕੁਲ। ਉੱਦਾਂ ਉੱਦਾਂ ਲਿਖਦੇ ਗਏ। ਠੀਕ ਹੈ ਜੀ।
ਹਾਂਜੀ
ਅੱਛਾ ਬਾਈ ਜੀ, ਸਾਨੂੰ ਹੋਰ ਕੋਈ ਇੱਦਾਂ ਦੀ ਕੋਈ ਡੂੰਘੀ ਕਲਮ ਜਿਹੜੇ ਕਿ ਸਾਡੀ ਨੌਜਵਾਨੀ ਨੂੰ ਵੀ ਸੰਦੇਸ਼ ਮਿਲੇ, ਉਹ ਵੀ ਕੋਈ ਜੇ ਕੋਈ ਗਾਣਾ ਲਿਖਿਆ ਤਾਂ ਸੁਣਾ ਦਿਓ।
ਜ਼ਰੂਰ। ਇੱਕ ਹੈਗਾ Song, ਉਹ ਮੈਂ ਤੁਹਾਨੂੰ ਸੁਣਾਉਣਾ ਅਤੇ ਸੁਣਿਓ।
ਹਾਂਜੀ।
ਕਹਿੰਦਾ, ਬੰਦੇ ਜੇਲ੍ਹਾਂ ਵਿੱਚ ਚੰਗੇ, ਸਮਾਂ ਕਲਯੁੱਗ ਦਾ ਚੱਲੇ, ਬੈਠੇ ਅਹੁਦਿਆਂ ਤੇ ਦੱਲੇ, ਕੱਖ ਹੈ ਨਹੀਂ ਜਿੰਨਾ ਪੱਲੇ, ਇਹਨਾਂ ਹੱਕ ਸਾਡੇ ਮੱਲੇ, ਸਾਰੇ ਇਹਨਾਂ ਦੇ ਹੀ ਘੱਲੇ, ਨਸ਼ੇ ਫੈਲਣ ਜੋ ਲੱਗੇ ਕੰਡੇ, ਸਾਡੇ ਲਈ ਹੀ ਗੱਡੇ, ਕੰਮ ਸਾਰੇ ਘਰ ਛੱਡੇ, ਕੰਡੇ ਬਹੁਤਿਆਂ ਦੇ ਕੱਢੇ, ਪੁੱਤ ਗੁਰੂ ਗੋਬਿੰਦ ਦੇ ਸਾਰੇ ਦਿਲ ਦੇ ਆ ਚੰਗੇ, ਮੰਦੇ ਆਖਦੇ ਆ ਉਹੀ ਜਿਹੜੇ ਮੂਹਰੇ ਸਾਡੇ ਖੰਗੇ, ਦੰਗੇ ਕਰਦੇ ਆ ਆਪ ਸਾਨੂੰ ਝੱਲਦੇ ਨਾ ਆਪ, ਕੰਮ ਹੋਣ ਨਹੀਂ ਉਹ ਦਿੰਦੇ ਜਿਹੜੇ ਚਾਹੁੰਦੇ ਅਸੀਂ ਖਾਂ, ਵੰਡ ਪਾਉਣੀ ਲੋਕਾਂ ਵਿੱਚ ਦਿੰਦੇ ਪੈਸੇ ਦੀ ਇਹ ਖਿੱਚ, ਦਿਖ ਰਿਹਾ ਸਾਰਾ ਕੁਛ ਸਭ ਜਾਣਦੇ ਆ ਸਿੱਖ ਕੋਰਾ ਦੇਣਗੇ ਜਵਾਬ, ਸਾਨੂੰ ਜ਼ਮੇ ਤੋਂ ਆ ਆਸ, ਇੱਕ ਰਮਜ਼ ਆ ਉਹਦੀ ਪੂਰੀ ਹੋਊ ਅਰਦਾਸ, ਹੋਣਾ ਖਾਲਸੇ ਦਾ ਰਾਜ ਪੂਰੇ ਹੋਣੇ ਸਭ ਕਾਜ, ਬਾਜ ਭਰੂਗੇ ਉਡਾਰੀ ਸਭ ਖਿੱਚ ਲੋ ਤਿਆਰੀ, ਯਾਰੀ ਪਰਖੀ ਉਹ ਜਾਣੀ ਜਿਹੜੀ ਗੁਰੂ ਨਾਲ ਲਾਲੀ, ਉਹ ਤਾਂ ਰਹੂ ਅੰਗ ਸੰਗ ਆਪਾਂ ਹੋਣਾ ਨੀ ਉਹ ਤੰਗ, ਬਾਣੀ ਬਾੜੇ ਦਾ ਹੁਧਾਰੀ ਮੂਹਰੇ ਜਾਊ ਕਿਹੜਾ ਖੰਗ, ਜਥੇਦਾਰੀ ਪਿੱਛੇ ਲੋਕ ਲੜਦੇ ਆ ਅੱਜ ਕੱਲ੍ਹ, ਉਹਨੂੰ ਭੁੱਲ ਗਏ ਜੋ ਬੈਠਾ ਜੇਲ੍ਹ ਵਿੱਚ ਹੁਣ ਤੱਕ ਆਇਆ ਸਿੱਖਾਂ 'ਚ ਮਲੇਸ਼, ਇਹ ਮੇਨ ਜਿਹੜੀ ਗੱਲ, ਇਹਦਾ ਲੱਭੋ ਕੋਈ ਹੱਲ ਇਹਨੂੰ ਪੌਣੇ ਪੈਣੀ ਠੱਲ, ਇਹਦਾ ਲੱਭੋ ਕੋਈ ਹੱਲ ਇਹਨੂੰ ਪੌਣੇ ਪੈਣੀ ਠੱਲ, ਆਇਆ ਸਿੱਖਾਂ 'ਚ ਮਲੇਸ਼ ਇਹ ਮੇਨ ਜਿਹੜੀ ਗੱਲ, ਇਹ ਇਹਨੂੰ ਪੌਣੇ ਪੈਣੀ ਠੱਲ, ਇਹਦਾ ਲੱਭੋ ਕੋਈ ਹੱਲ।
ਬਹੁਤ ਵਧੀਆ ਬਾਈ ਜੀ, ਤੁਹਾਡੀ ਕਲਮ ਜਿਹੜੀ ਬਹੁਤ ਵਧੀਆ ਲੱਗੀ ਸੀਗੀ। ਤਾਂ ਮੈਨੂੰ ਵੀ, ਮੈਂ ਵੀ ਤੁਹਾਡੀਆਂ ਜਿਹੜੀਆਂ ਨਾ ਫੇਸਬੁੱਕ 'ਤੇ ਵੀਡੀਓ ਦੇਖੀਆਂ ਸੀਗੀਆਂ, ਮੈਂ ਤਾਂ ਤੁਹਾਨੂੰ ਮੈਸੇਜ ਕੀਤਾ ਸੀਗਾ।
ਹਾਂਜੀ
ਮੈਂ ਕਿਹਾ ਬਾਈ ਦੀ ਜਿਹੜੀ ਕਲਮ ਆ ਨਾ, ਇੱਕ ਵੱਖਰੀ ਕਲਮ ਆ। ਮੈਂ ਕਿਹਾ ਬਾਈ ਦੀ ਨਾ ਆਪਾਂ ਜਾ ਕੇ ਇੰਟਰਵਿਊ ਕਰਨੀ ਕਰਨੀ ਆ, ਜੋ ਮਰਜ਼ੀ ਹੋ ਜਾਵੇ। ਤੇ ਆਪਾਂ ਤੁਹਾਨੂੰ ਮੈਸੇਜ ਵੀ ਕੀਤਾ ਸੀਗਾ ਤੇ ਤੁਸੀਂ ਮੇਰਾ ਖਿਆਲ 'ਚ ਝਾਵਾਂ ਪਿੰਡ 'ਚ ਘੱਟ ਰਹੇ ਕਰਕੇ ਨਾ ਮੈਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਵੀ ਸਾਡੇ ਪਿੰਡ ਦੇ ਆ ਨਾ।
ਹਾਂਜੀ ਹਾਂਜੀ
ਤੇ ਹਾਂਜੀ ਬਾਈ ਜੀ, ਜਿੱਦਾਂ ਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਜਿੱਦਾਂ ਕਿ ਜਿਹਨਾਂ 'ਚ ਹੁਨਰ ਹੁੰਦਾ ਆ ਉਹ ਤਾਂ ਪਿੱਛੇ ਰਹਿ ਜਾਂਦੇ ਆ, ਜਿਹੜੇ ਕਿ ਐਵੇਂ ਸ਼ੋਸ਼ੇਬਾਜ਼ੀਆਂ ਕਰਦੇ, ਆਪਾਂ ਨਾਂ ਨਹੀਂ ਚਲੋ ਕਿਸੇ ਦਾ ਲੈਣਾ ਚਾਹੀਦਾ, ਕਿਉਂਕਿ ਹਰੇਕ ਬੰਦਾ ਆਪਣਾ ਉਹਨਾਂ ਉਹਨਾਂ ਨੂੰ ਲੱਗਦਾ ਕਿ ਸਾਡੇ 'ਚ ਟੈਲੈਂਟ ਹੀ ਆ ਨਾ, ਅਤੇ ਪਰ ਉਹ ਟੈਲੈਂਟ ਨਹੀਂ ਹੁੰਦਾ, ਉਹ ਸਿਰਫ ਦੋ ਚਾਰ ਮਹੀਨਿਆਂ ਦਾ ਸਾਲ ਖੰਡ ਦੇ ਆਉਂਦੇ ਆ ਅਤੇ ਚੱਲ ਜਾਂਦੇ ਆ।
ਹਾਂਜੀ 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 ਹਾਂਜੀ।
ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ ਕਿ ਦੁ ਲੋਕੀ ਗਲਤ ਆ ਜਾਂ ਸੁਣਨ ਵਾਲੇ ਗਲਤ ਆ ਜਾਂ ਗਾਉਣ ਵਾਲੇ ਗਲਤ ਆ? ਉਹਦੇ ਬਾਰੇ ਤੁਸੀਂ ਵਿਚਾਰ ਕੀ ਤੁਹਾਡਾ?
ਦੇਖੋ, ਗਲਤ ਇਹਦੇ ਵਿੱਚ ਮੈਂ ਮੰਨਦਾ ਵੀ ਗਲਤ ਜਿਹੜਾ ਨਾ ਉਹ ਕੋਈ ਵੀ ਨਹੀਂ ਹੈਗਾ।
ਹਾਂਜੀ।
ਹਰ ਇੱਕ ਦੀ ਆਪਣੀ ਆਪਣੀ ਸੋਚਣੀ ਆ, ਆਪਣੀ ਆਪਣੀ ਸੋਚ ਦੇ ਹਿਸਾਬ ਨਾਲ ਲੋਕ ਕੰਮ ਕਰਦੇ ਆ। ਅਤੇ ਹੋ ਸਕਦਾ ਜਿਹੜੀ ਚੀਜ਼ ਸਾਨੂੰ ਵਧੀਆ ਲੱਗੇ ਉਹ ਕਿਸੇ ਨੂੰ ਵਧੀਆ ਨਾ ਲੱਗੇ।
ਬਿਲਕੁਲ ਜੀ।
ਹੁਣ ਜਿਹੜੀ ਕਿਸੇ ਨੂੰ ਵਧੀਆ ਲੱਗਦੀ ਉਹ ਸਾਨੂੰ ਵਧੀਆ ਨਾ ਲੱਗੇ।
ਸਾਨੂੰ ਵਧੀਆ ਨਾ ਲੱਗੇ।
ਇਹ ਇੱਦਾਂ ਹੀ ਸਰਕਲ ਚੱਲਦਾ ਵੀ ਕਈ ਚੀਜ਼ਾਂ ਵਾਇਰਲ ਨਹੀਂ ਹੁੰਦੀਆਂ, ਲੋਕਾਂ ਤੱਕ ਪਹੁੰਚਦੀਆਂ ਨਹੀਂ, ਵਧੀਆ ਬਹੁਤ ਹੁੰਦੀਆਂ, ਜੇ ਪਹੁੰਚਣ ਸਾਰਿਆਂ ਤੱਕ ਤਾਂ ਉਹ ਮਤਲਬ ਉਹ ਬੰਦਾ ਬਾਹਰ ਆ ਸਕਦਾ ਉੱਭਰ ਕੇ।
ਹਾਂਜੀ। ਬਿਲਕੁਲ ਜੀ। ਹਾਂਜੀ। ਬਾਹਰ ਆ ਸਕਦਾ ਜੀ।
ਅਤੇ ਇੱਦਾਂ ਹੀ ਹੁੰਦਾ ਇਹ, ਕਈ ਚੀਜ਼ਾਂ ਰੱਬ ਦੇ ਹੱਥ ਵੀ ਹੁੰਦੀਆਂ, ਸਾਰਾ ਕੁਛ ਰੱਬ ਦੇ ਹੱਥ ਹੀ ਆ ਉੱਦਾਂ ਤਾਂ।
ਬਿਲਕੁਲ ਜੀ।
ਬਟ ਜਿੱਦਾਂ ਹੁਣ ਆਪਾਂ ਕੋਸ਼ਿਸ਼ ਕਰੀਏ ਨਾ ਤਾਂ ਬਹੁਤ ਕੁਛ ਹੋ ਸਕਦਾ। ਸਾਰਾ ਕੁਛ ਰੱਬ ਨੇ ਸਾਨੂੰ ਪੈਦਾ ਤਾਂ ਕਰਤਾ, ਸਾਰਿਆਂ ਨੂੰ ਪੈਦਾ ਕਰਤਾ।
ਹਾਂਜੀ, ਸਾਰਿਆਂ ਨੂੰ ਪੈਦਾ ਕਰਦਾ।
ਹੁਣ ਕਰਮ ਜਿਹੜੇ ਆ ਉਹ ਸਾਡੇ ਆਪਣੇ ਆ।
ਆਪਣੇ ਆ।
ਜੇ ਚੰਗਾ ਕਰੋਗੇ ਤਾਂ ਅੱਜ ਨਹੀਂ ਕੱਲ੍ਹ ਨਹੀਂ, ਸਾਲ ਬਾਅਦ, ਦੋ ਸਾਲ ਬਾਅਦ, ਪੰਜ ਸਾਲ ਬਾਅਦ ਕਿਤੇ ਨਾ ਕਿਤੇ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ ਜੇ ਲੱਗੇ ਰਹੋਗੇ।
ਮਿਲੂਗੀ ਮਿਲੂਗੀ।
ਅਤੇ ਸਾਡੇ ਕਰਮ ਹੀ ਹੁੰਦੇ ਆ ਜਿਹੜੇ ਸਾਨੂੰ ਅੱਗੇ ਲੈ ਕੇ ਜਾਂਦੇ ਆ, ਬਸ ਇਹਨਾਂ ਦੇ ਸਹਾਰੇ ਸਾਨੂੰ ਜਾਣਾ ਚਾਹੀਦਾ।
ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਉਹੀ ਗੱਲ ਮੈਂ ਤੁਹਾਡੇ ਨਾਲ ਕਰਦਾ ਪਿਆ ਸੀਗਾ ਨਾ। ਮੈਂ ਕਿਹਾ ਚਲੋ ਬੰਦੇ ਨੂੰ ਮਿਹਨਤ ਜਾਰੀ ਰੱਖਣੀ ਚਾਹੀਦੀ ਆ ਅਤੇ ਚਲੋ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਬੰਦਾ ਸਫਲ ਹੁੰਦਾ ਹੀ ਆ।
ਹਾਂਜੀ ਹਾਂਜੀ। ਜ਼ਰੂਰ। ਹਾਂਜੀ।
ਵੀਡੀਓ ਦੇਖਣ ਵਾਲਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀਡੀਓ ਦੇਖਣ ਵਾਲਿਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੇ ਜੋ ਵੀ ਸਾਡੇ ਜਿਹੜੇ ਜਿਸ ਜਿਸ ਬੰਦੇ ਵਿੱਚ ਟੈਲੈਂਟ ਆ ਨਾ, ਭਾਵੇਂ ਉਹ ਰਾਈਟਰ ਆ, ਭਾਵੇਂ ਮਿਊਜੀਸ਼ੀਅਨ ਆ, ਭਾਵੇਂ ਸਿੰਗਰ ਆ, ਭਾਵੇਂ ਕੋਈ ਵੀ ਆਰਟ ਆ ਉਸ ਬੰਦੇ ਕੋਲ, ਜੇ ਉਹ ਵੀਡੀਓ ਪਾਉਂਦਾ, ਜੇ ਉਹਦੇ ਕੋਲ ਟੈਲੈਂਟ ਹੈਗਾ, ਜੇ ਤੁਹਾਨੂੰ ਅੱਛੀ ਲੱਗਦੀ ਆ, ਅਤੇ ਉਸ ਚੀਜ਼ਾਂ ਨੂੰ ਐਪਰੀਸ਼ੀਏਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲੋਕਾਂ ਤੱਕ ਪਹੁੰਚਣ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਬਹੁਤ ਵਧੀਆ ਹੁੰਦੀਆਂ, ਲੋਕ ਬਹੁਤ ਵਧੀਆ ਅੱਛਾ ਕਰਦੇ ਆ, ਬਟ ਉਹ ਵਾਇਰਲ ਨਹੀਂ ਹੁੰਦੀ, ਇਸ ਕਰਕੇ ਉਹ ਸਾਹਮਣੇ ਨਹੀਂ ਆਉਂਦੀ ਲੋਕਾਂ ਦੇ।
ਬਿਲਕੁਲ ਜੀ। ਹਾਂਜੀ। ਹਾਂਜੀ। ਵਾਇਰਲ ਨਹੀਂ ਹੁੰਦੇ।
ਅਤੇ ਮੈਂ ਇਹੀ ਕਹੂੰਗਾ, ਗੰਦ ਮੰਦ ਤਾਂ ਬਹੁਤ ਦੇਖਦੇ ਆ ਆਪਾਂ, ਸਾਰੇ ਲੋਕ ਦੇਖਦੇ ਆ, ਅਤੇ ਬਟ ਜਿਹੜੀਆਂ ਚੀਜ਼ਾਂ ਸਹੀ ਹੁੰਦੀਆਂ ਨਾ, ਜਿਹੜੀਆਂ ਅੱਛੀਆਂ ਹੁੰਦੀਆਂ, ਜਿਹੜੀਆਂ ਸੱਚ ਨਾਲ ਜੁੜੀਆਂ ਹੁੰਦੀਆਂ ਅਤੇ ਜਿਹੜੀਆਂ ਚੰਗੀਆਂ, ਜਿਹਨੂੰ ਦੇਖ ਕੇ ਚੰਗੀ ਸੇਧ ਮਿਲਦੀ ਆ, ਚੰਗਾ ਮੈਸੇਜ ਮਿਲਦਾ, ਉਹ ਜ਼ਰੂਰ ਸ਼ੇਅਰ ਕਰਿਆ ਕਰੋ।
ਹਾਂਜੀ।
ਅਤੇ ਬਸ ਮੇਰਾ ਇਹੀ ਮੈਸੇਜ ਆ ਸਾਰਿਆਂ ਨੂੰ, ਅਤੇ ਹੱਸਦੇ ਵੱਸਦੇ ਰਹੋ ਅਤੇ ਚੜ੍ਹਦੀ ਕਲਾ 'ਚ ਰਹੋ।
ਹਾਂਜੀ, ਅਤੇ ਤੁਸੀਂ ਵੱਧ ਤੋਂ ਵੱਧ ਇੱਦਾਂ ਦੇ ਭਰਾਵਾਂ ਦੀ ਸਪੋਰਟ ਕਰੋ ਜਿਹੜੇ ਕਿ ਬਹੁਤ ਵਧੀਆ ਲਿਖਦੇ ਆ, ਬਹੁਤ ਵਧੀਆ ਟੈਲੈਂਟ ਹੁੰਦਾ, ਉਹਨਾਂ ਦੀ ਸਪੋਰਟ ਕਰਿਆ ਕਰੋ। ਬਾਕੀ ਹੋਰ ਵਧੀਆ ਤੋਂ ਵਧੀਆ ਬਾਈ ਹੁਣੀ ਗੀਤ ਲੈ ਕੇ ਆਉਣਗੇ। ਤਾਂ ਜੇ ਕਿਸੇ ਨੇ ਮਿਊਜ਼ਿਕ ਕਰਵਾਉਣਾ ਹੋਵੇ ਤਾਂ ਬਾਈ ਹੁਣਾਂ ਦਾ ਆਪਾਂ ਨੰਬਰ ਚੱਲਦੀ ਸਕਰੀਨ 'ਤੇ ਮੈਂਸ਼ਨ ਕਰ ਦੇਣਾ ਆ, ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਓ। ਬਹੁਤ ਹੀ ਘੱਟ ਰੇਟ ਦੇ ਵਿੱਚ ਭਾਜੀ ਹੁਣੀ ਬਹੁਤ ਵਧੀਆ ਮਿਊਜ਼ਿਕ ਤਿਆਰ ਕਰਕੇ ਦਿੰਦੇ ਆ, ਇਹ ਸਾਡੀ ਗਰੰਟੀ ਆ। ਅਤੇ ਧੰਨਵਾਦ।